ਇਸ ਕੁੜੀ ਨੂੰ ਚੀਨ ਵਾਲਿਆਂ ਨੇ ਏਅਰਪੋਰਟ ਤੇ ਹੀ ਰੋਕ ਲਿਆ, ਕਿਉਂਕਿ ਉਹ ਇਸ ਨੂੰ ਭਾਰਤੀ ਨਹੀਂ ਬਲਕਿ ਇੱਕ ਚੀਨੀ ਨਾਗਰਿਕ ਆਖ ਰਹੇ ਸਨ। ਹਾਂਜੀ, ਅਰੁਣਾਚਲ ਪ੍ਰਦੇਸ਼ ਦੀ ਰਹਿਣ ਵਾਲੀ ਪ੍ਰੇਮਾ ਵਾਂਗਚੋਂਗ ਲੰਡਨ ਤੋਂ ਜਾਪਾਨ ਜਾ ਰਹੀ ਸੀ। ਟ੍ਰਾਂਜ਼ਿਟ ਫਲਾਈਟ ਹੋਣ ਕਾਰਨ ਇਸ ਦਾ ਚੀਨ ਦੇ ਪੁਡੋਂਗ ਏਅਰਪੋਰਟ ਵਿੱਚ ਤਿੰਨ ਘੰਟੇ ਦਾ ਸਟਾਪ ਸੀ, ਪਰ ਉੱਥੇ ਚੀਨੀ ਇਮੀਗ੍ਰੇਸ਼ਨ ਨੇ ਇਸ ਦਾ ਪਾਸਪੋਰਟ ਜ਼ਬਤ ਕਰ ਲਿਆ, ਕਿਉਂਕਿ ਪਾਸਪੋਰਟ ਤੇ ਪ੍ਰੇਮਾ ਦਾ ਜਨਮ ਸਥਾਨ ਅਰੁਣਾਚਲ ਪ੍ਰਦੇਸ਼ ਲਿਖਿਆ ਹੋਇਆ ਸੀ, ਜਿਸ ਨੂੰ ਦੇਖ ਕੇ ਅਧਿਕਾਰੀਆਂ ਨੇ ਕਿਹਾ ਕਿ ਅਰੁਣਾਚਲ ਤਾਂ ਚੀਨ ਦਾ ਹਿੱਸਾ ਹੈ, ਫੇਰ ਤੈਨੂੰ ਇੰਡੀਅਨ ਪਾਸਪੋਰਟ ਕਿਵੇਂ ਮਿਲਿਆ? ਇਹ ਪਾਸਪੋਰਟ ਵੈਲਿਡ ਨਹੀਂ ਹੈ, ਇਸ ਲਈ ਉਹ ਅੱਗੇ ਨਹੀਂ ਜਾ ਸਕਦੀ। ਬਸ ਇਹੀ ਵਜ੍ਹਾ ਕਰਕੇ ਇਸ ਕੁੜੀ ਨੂੰ ਅਠਾਰਾਂ ਘੰਟੇ ਤੱਕ ਏਅਰਪੋਰਟ ਤੇ ਰੋਕ ਕੇ ਰੱਖਿਆ ਗਿਆ। ਨਾ ਖਾਣ ਨੂੰ ਢੰਗ ਨਾਲ ਦਿੱਤਾ ਗਿਆ ਤੇ ਨਾ ਹੀ ਕੋਈ ਸਹੂਲਤ ਪ੍ਰੋਵਾਈਡ ਕੀਤੀ ਗਈ। ਉੱਪਰੋਂ ਇਸ ਨੂੰ ਮਖੌਲ ਕਰਦੇ ਰਹੇ ਕਿ ਤੈਨੂੰ ਤਾਂ ਚਾਈਨੀਜ਼ ਪਾਸਪੋਰਟ ਲੈਣਾ ਚਾਹੀਦਾ, ਕਿਉਂਕਿ ਅਰੁਣਾਚਲ ਚੀਨ ਦਾ ਹਿੱਸਾ ਹੈ। ਆਖਰ ਭਾਰਤੀ ਕੌਂਸੂਲੇਟ ਸ਼ੰਘਾਈ ਨੇ ਇਸ ਮਾਮਲੇ ਵਿੱਚ ਦਖਲ ਦਿੱਤਾ ਤੇ ਕੁੜੀ ਨੂੰ ਏਅਰਪੋਰਟ ਤੋਂ ਬਾਹਰ ਜਾਣ ਦੀ ਇਜਾਜ਼ਤ ਮਿਲੀ। ਇਹ ਗੱਲ ਯਾਦ ਰੱਖੋ, ਚੀਨ ਅਰੁਣਾਚਲ ਪ੍ਰਦੇਸ਼ ਨੂੰ ਆਪਣੇ ਨਕਸ਼ੇ ਵਿੱਚ ਦਿਖਾਉਂਦਾ ਹੈ ਤੇ ਆਪਣਾ ਹਿੱਸਾ ਦੱਸਦਾ ਹੈ, ਇਸ ਲਈ ਇਹ ਮਾਮਲਾ ਹੁਣ ਕਾਫੀ ਗੰਭੀਰ ਬਣ ਚੁੱਕਾ ਹੈ।